ਠੀਕ ਠਾਕ ਕਿੱਥੋਂ ਨੇ ਕਿੱਥੋਂ ਬੋਲਦੇ ਕਿੱਥੋਂ ਆਏ ਜਾਂਦਾਂ ਤੇ ਇਹਨਾਂ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ ਕਿੱਥੇ ਭੇਜਾਈ ਅਰਮੀਨੀਆ ਅਰਮੀਨੀਆ ਭੇਜਿਆ 7.5 ਲੱਖ ਰੁਪਏ ਲੈ ਕੇ ਭਾਈ ਜਿਹੜੇ ਇਹਨਾਂ ਨੂੰ ਅਰਮੀਨੀਆ ਭੇਜਿਆ ਸੀ ਇਹਨਾਂ ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਾ ਅਰਮੀਨੀਆ ਭੇਜਿਆ ਜਿੱਥੇ ਮਰਜੀ ਭੇਜਿਆ ਸੀ ਇਹਨਾਂ ਨੂੰ ਕੰਮ ਨਹੀਂ ਮਿਲਿਆ ਬੰਦਿਆਂ ਵਾਂਗ ਉਹਨਾਂ ਨੇ ਪੈਸੇ ਵਾਪਸ ਕਰਦੇ ਹੋਰ ਇੱਕ ਦੂਬਾਰ ਦੂਜੀ ਕੋਈ ਗੱਲ ਨਹੀਂ ਹੈਗੀ ਠੀਕ ਹੈ ਨਾ ਗੱਲ ਕੋਈ ਤਰੀ ਦ੍ਰਿ ਲਪੀਲ ਨਹੀਂ ਕੋਈ ਮੇਰੀ ਬਈ ਤੂੰ ਬੰਦ ਕੰਮ ਹੀ ਬੰਦ ਕਰ ਦਿਓ ਯਾਰੇ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇ ਤੁਸੀਂ ਇਹ ਕੰਮ ਬੰਦ ਕਰੋ ਮੇ ਸਾਡੇ ਕੋਲੇ ਵੀਰ ਮੇਰਾ ਦੇਖਣਾ ਤੇ ਤੁਸੀਂ ਪੈਸੇ ਨਹੀਂ ਵਾਪਸ ਕਰਦੇ ਮੈਨੂੰ ਨਾਬੇ ਹੋਣਾ ਪਊ ਮੈਂ ਧਰਨਾ ਵੀ ਲਾ ਸਕਦਾ ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮਾੜਾ ਨਾਬੇ ਦੇ ਨਾਲ ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕਰਕੇ ਪੈਸੇ ਵਾਪਸ ਕਰ ਦੇ ਠੀਕ ਆ ਨਾ ਗੱਲ ਇਹ ਕੰਮ ਬੰਦ ਕਰੋ ਵੀਰ ਮੇਰਾ ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ ਪੰਜਾਬ ਦੀ ਜਵਾਨੀ ਨੂੰ ਤੇ ਧੱਕ ਰਹੇ ਹੋ ਗਲਤ ਪਾਸੇ ਇਹਨਾਂ ਦੇ ਜਿੰਨੇ ਪੈਸੇ ਜਾਇਜ਼ ਬਣਦੇ ਨੇ ਪੈਸੇ ਵਾਪਸ ਕਰ ਦੇ ਨਾਲ ਤਾਂ ਮੈਂ ਪਰਚਾ ਵੀ ਕਰਵਾਉਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਉਂ ਬਸ ਗੱਲਾਂ ਦੋ ਨੇਗੀਆਂ ਮੇਰੇ ਕੋਲ ਭਾਜੀ ਪੂਰੀ ਵਾਲੀ ਕੋਈ ਗੱਲ ਨਹੀਂ ਨਾ ਭੇਜਦਾ ਯਾਰ ਤੂੰ ਨਾ ਭੇਜਦਾ ਤੂੰ ਬਸ ਗੱਲ ਕਰ ਮੇਰੇ ਕੋਲੇ ਹੋਰ ਕੋਈ ਲੀਲਪੀਲ ਨਹੀਂ ਯਾਰ ਮੇਰੀ ਗੱਲ ਸੁਣ ਤੁਸੀਂ ਆਪਣਾ ਕੰਮ ਹੀ ਬੰਦ ਕਰੋ ਇਹ ਤੁਸੀਂ ਇਹ ਆਪਣਾ ਕੰਮ ਪੰਜਾਬ ਦੇ ਵਿੱਚੋਂ ਬੰਦ ਕਰੋ ਟੋਟਲੀ ਬਸ ਗੱਲ ਖਤਮ ਇਹ ਆ ਬਾਹਰ ਕੋਈ ਗੱਲ ਨਹੀਂ ਪੈਸੇ ਇਹਨਾਂ ਦੇ ਵਾਪਸ ਕਰ ਮੈਂ ਡੀਐਸਪੀ ਨੂੰ ਵੀ ਕਹਣਾ ਲਾ ਡੀਐਸਪੀ ਨਾਲ ਆਬੇ ਨਾ ਮੇਰੀ ਗੱਲ ਕਰਾ ਕਿਹੜਾ ਡੀਐਸਪੀ ਉੱਥੇ ਜਦੋਂ ਵੀ ਆਉਣੇ ਹੁੰਦੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਉਣਾ ਆਉਣਾ ਠੀਕ ਹੈ ਠੀਕ ਹੈ ਠੀਕ ਹੈ ਨਾ ਗੱਲ ਮੈਂ ਉਹਨੂੰ ਕਹਿਣਾ ਤੇ ਦੂਮਾ ਧਰਨੇ ਦਾ ਲੀਗਲੀ ਰੱਬਾ ਉੱਥੇ ਧਰਨਾ ਬੱਟਦੇ ਉਹਦੇ ਬਾਅਦ ਚਲ ਗੁਰ ਕੋਈ